ਚੰਗੀ ਜ਼ਿੰਦਗੀ ਅਤੇ ਸੋਹਣੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ ਇਕਹੱਤਰ gharelu nuskhe। ਨੰਬਰ ਇੱਕ, ਕਮਜ਼ੋਰੀ ਤੋਂ ਰਾਹਤ ਪਾਉਣ ਲਈ ਤੁਸੀਂ ਮੱਕੀ ਦੀ ਛਲੀ ਦਾ ਸੇਵਨ ਕਰ ਸਕਦੇ ਹੋ, ਕਿਉਂਕਿ ਇਸ ਵਿੱਚ ਵਿਟਾਮਿਨ ਬੀ ਬਾਰਾਂ ਅਤੇ ਆਇਰਨ ਭਰਪੂਰ ਮਾਤਰਾ 'ਚ ਹੁੰਦਾ। ਨੰਬਰ ਦੋ, ਕੱਚਾ ਪਪੀਤਾ ਸਾਡੇ ਸਰੀਰ ਦੀ ਸਫਾਈ ਕਰਦਾ, ਇਸ ਨੂੰ ਖਾਣ ਦੇ ਨਾਲ ਪਾਚਨ ਕਿਰਿਆ ਵਿੱਚ ਵੀ ਸੁਧਾਰ ਹੁੰਦਾ। ਨੰਬਰ ਤਿੰਨ, ਤਰਬੂਜ਼ ਵਿੱਚ ਲਾਈਕੋਪਿਨ ਪਾਇਆ ਜਾਂਦਾ, ਜੋ ਕਿ ਸਾਡੀ ਤਵਚਾ ਨੂੰ ਚਮਕਦਾਰ ਬਣਾਉਣ 'ਚ ਮਦਦ ਕਰਦਾ। ਨੰਬਰ ਚਾਰ, ਮੂੰਗਫਲੀ ਵਿੱਚ ਤੇਲ ਦਾ ਅੰਸ਼ ਹੋਣ ਕਰਕੇ ਇਹ ਸਾਡੇ ਪੇਟ ਦੀਆਂ ਬਿਮਾਰੀਆਂ ਨੂੰ ਬਿਲਕੁਲ ਖਤਮ ਕਰ ਦਿੰਦੀ ਆ। ਨੰਬਰ ਪੰਜ, ਜੇਕਰ ਤੁਹਾਡੇ ਮੂੰਹ ਵਿੱਚੋਂ ਬਦਬੂ ਆਉਂਦੀ ਰਹਿੰਦੀ ਆ ਤਾਂ ਇਹ ਤੁਹਾਡੇ ਪੇਟ ਦੇ ਅੰਦਰ ਕੀੜੇ ਹੋਣ ਦਾ ਲੱਛਣ ਹੋ ਸਕਦਾ। ਨੰਬਰ ਛੇ, ਇੱਕ ਇਲਾਇਚੀ ਦਾ ਸੇਵਨ ਕਰਨ ਦੇ ਨਾਲ ਮੂੰਹ ਅਤੇ ਗਲੇ ਵਿੱਚ ਮੌਜੂਦ ਬੈਕਟੀਰੀਆ ਖਤਮ ਹੋ ਜਾਂਦੇ ਆ ਅਤੇ ਮੂੰਹ ਅਤੇ ਗਲੇ ਦੀ ਇਨਫੈਕਸ਼ਨ ਹੋਣ ਦਾ ਖਤਰਾ ਵੀ ਘੱਟ ਜਾਂਦਾ ਹੈ। ਤਾਂ ਤੁਸੀਂ ਭੋਜਨ ਕਰਨ ਤੋਂ ਬਾਅਦ ਇੱਕ ਇਲਾਇਚੀ ਜ਼ਰੂਰ ਖਾਓ। ਨੰਬਰ ਸੱਤ, ਰਾਜਮਾ ਖਾਣ ਦੇ ਨਾਲ ਸਾਡਾ ਸਰੀਰ ਬਹੁਤ ਚੰਗੀ ਮਾਤਰਾ ਵਿੱਚ ਆਇਰਨ ਮਿਲਦਾ, ਇਸ ਦੇ ਨਾਲ ਊਰਜਾ ਵੀ ਵੱਧਦੀ ਆ। ਨੰਬਰ ਅੱਠ, ਥੋੜ੍ਹਾ ਜਿਹਾ ਸੇਂਧਾ ਨਮਕ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਅਨਾਰ ਦੇ ਜੂਸ ਵਿੱਚ ਮਿਲਾ ਕੇ ਰੋਜ਼ਾਨਾ ਪੀਣ ਦੇ ਨਾਲ ਸਰੀਰ ਵਿੱਚ ਆਇਰਨ ਦੀ ਕਮੀ ਪੂਰੀ ਹੋ ਜਾਂਦੀ ਆ। ਨੰਬਰ ਨੌ, ਮਿੱਠਾ ਸੰਗੀਤ ਸੁਣਨ ਦੇ ਨਾਲ ਗੁੱਸੇ ਨੂੰ ਆਪਣੇ ਆਪ 'ਤੇ ਹਾਵੀ ਹੋਣ ਤੋਂ ਰੋਕਿਆ ਜਾ ਸਕਦਾ। ਇਸ ਲਈ ਜਦੋਂ ਵੀ ਤੁਸੀਂ ਕਿਤੇ ਗੁੱਸੇ ਹੋਵੋ ਤਾਂ ਮਿੱਠਾ ਜਿਹਾ ਸੰਗੀਤ ਸੁਣ ਲਓ। ਨੰਬਰ ਦਸ, ਜੇਕਰ ਤੁਸੀਂ ਅਕਸਰ ਹੀ ਗੈਸ ਦੀ ਸਮੱਸਿਆ ਤੋਂ ਪਰੇਸ਼ਾਨ ਰਹਿੰਦੇ ਹੋ ਤਾਂ ਤੁਹਾਨੂੰ ਕਦੇ ਵੀ ਪਿਆਜ਼ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਗਿਆਰਾਂ, ਗਰਮੀਆਂ ਵਿੱਚ ਪੁਦੀਨੇ ਦਾ ਸੇਵਨ ਬਹੁਤ ਜ਼ਿਆਦਾ ਚੰਗਾ ਮੰਨਿਆ ਜਾਂਦਾ ਹੈ। ਇਸ ਨੂੰ ਪੀਣ ਦੇ ਨਾਲ ਸਰੀਰ ਨੂੰ ਠੰਡਕ ਮਿਲਦੀ ਹੈ ਅਤੇ ਨਾਲ ਹੀ ਸਰੀਰ ਨੂੰ ਹਾਈਡਰੇਟ ਰੱਖਣ 'ਚ ਵੀ ਇਹ ਮਦਦ ਕਰਦਾ। ਨੰਬਰ ਬਾਰਾਂ, ਜੇਕਰ ਤੁਹਾਡੇ ਕੰਨ ਦੇ ਅੰਦਰ ਪਾਣੀ ਚਲਾ ਜਾਵੇ ਤਾਂ ਤੁਸੀਂ ਮੂੰਹ ਦੇ ਉੱਪਰ ਹੱਥ ਰੱਖ ਕੇ ਜ਼ੋਰ ਨਾਲ ਫੂਕ ਮਾਰੋ, ਕੰਨ ਵਿੱਚੋਂ ਪਾਣੀ ਆਪਣੇ ਆਪ ਬਾਹਰ ਆ ਜਾਵੇਗਾ। ਨੰਬਰ ਤੇਰਾਂ, ਚਿਹਰੇ 'ਤੇ ਟਮਾਟਰ ਦਾ ਰਸ ਲਗਾਉਣ ਦੇ ਨਾਲ ਚਿਹਰੇ 'ਤੇ ਨਿਖਾਰ ਆ ਜਾਂਦਾ। ਨੰਬਰ ਚੌਦਾਂ, ਗੁੜ ਦਾ ਸ਼ਰਬਤ ਬਣਾ ਕੇ ਪੀਣ ਦੇ ਨਾਲ ਤੁਹਾਨੂੰ ਕਦੇ ਵੀ ਮੋਟਾਪੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ ਪੰਦਰਾਂ, ਦੰਦਾਂ ਨੂੰ ਸਾਫ਼ ਕਰਨ ਦੇ ਲਈ ਥੋੜ੍ਹੀ ਜਿਹੀ ਚੁੱਲ੍ਹੇ ਦੀ ਰਾਖ ਨੂੰ ਹਲਕਾ ਜਿਹਾ ਸੇਧਾ ਨਮਕ ਮਿਲਾ ਕੇ ਆਪਣੇ ਦੰਦਾਂ ਦੇ ਉੱਪਰ ਰਗੜੋ, ਇਸ ਨਾਲ ਦੰਦ ਚਮਕਦਾਰ ਹੋ ਜਾਣਗੇ। ਨੰਬਰ ਸੋਲਾਂ, ਜੇਕਰ ਤੁਹਾਡੇ ਮੂੰਹ ਵਿੱਚੋਂ ਦੁਰਗੰਧ ਆਉਂਦੀ ਹੈ ਤਾਂ ਤੁਸੀਂ ਲੌਂਗ ਚਬਾ ਲਓ, ਇਸ ਦੇ ਨਾਲ ਮੂੰਹ ਦੀ ਦੁਰਗੰਧ ਤੁਰੰਤ ਖਤਮ ਹੋ ਜਾਵੇਗੀ। ਨੰਬਰ ਸਤਾਰਾਂ, ਹਲਦੀ, ਮੇਥੀ ਦਾਣਾ ਅਤੇ ਸੁੱਕੇ ਅਦਰਕ ਨੂੰ ਮਿਲਾ ਕੇ ਇੱਕ ਚੂਰਨ ਬਣਾ ਲਓ ਤੇ ਇਸ ਚੂਰਨ ਦਾ ਅੱਧਾ ਚਮਚਾ ਰੋਜ਼ਾਨਾ ਸਵੇਰੇ ਸ਼ਾਮ ਖਾਣੇ ਤੋਂ ਬਾਅਦ ਲਓ। ਇਸ ਚੂਰਨ ਨੂੰ ਖਾਣ ਦੇ ਨਾਲ ਤੁਹਾਡਾ ਜੋੜਾਂ ਦਾ ਦਰਦ ਅਤੇ ਕਮਰ ਦਰਦ ਖਤਮ ਹੋ ਜਾਵੇਗਾ। ਨੰਬਰ ਅਠਾਰਾਂ, ਅਨਾਨਾਸ ਖਾਣ ਦੇ ਨਾਲ ਤੁਹਾਡੀ ਤਵਚਾ ਸੁੰਦਰ ਤੇ ਚਮਕਦਾਰ ਬਣੀ ਰਹਿੰਦੀ ਆ ਤੇ ਨਾਲ ਹੀ ਇਹ ਚਿਹਰੇ ਤੇ ਦਾਗ ਧੱਬੇ ਅਤੇ ਝੁਰੜੀਆਂ ਨੂੰ ਵੀ ਦੂਰ ਕਰਦੀ ਆ। ਨੰਬਰ ਉੱਨੀ, ਰੋਜ਼ਾਨਾ ਇੱਕ ਦਿਨ ਵਿੱਚ ਦੋ ਵਾਰ ਖੀਰਾ ਖਾਣ ਦੇ ਨਾਲ ਵਜ਼ਨ ਜਲਦੀ ਘੱਟ ਹੋਣ ਲੱਗ ਜਾਂਦਾ। ਨੰਬਰ ਵੀਹ, ਲਸਣ ਦੇ ਰਸ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਮਿਲਾ ਕੇ ਪੀਣ ਦੇ ਨਾਲ ਤੁਹਾਨੂੰ ਪੇਟ ਦਰਦ ਤੋਂ ਆਰਾਮ ਮਿਲਦਾ। ਨੰਬਰ ਇੱਕੀ, ਗਰਮੀਆਂ ਵਿੱਚ ਰੋਜ਼ਾਨਾ ਫਾਲਸੇ ਦਾ ਜੂਸ ਪੀਣ ਦੇ ਨਾਲ ਸਰੀਰ ਦਾ ਤਾਪਮਾਨ ਘੱਟ ਹੋ ਜਾਂਦਾ, ਜਿਸ ਕਾਰਨ ਤੁਹਾਨੂੰ ਬੁਖਾਰ ਵਰਗੀਆਂ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨਾਲ ਹੀ ਇਹ ਹੋਰ ਵੀ ਬਹੁਤ ਸਾਰੇ ਰੋਗਾਂ ਲਈ ਚੰਗਾ। ਨੰਬਰ ਬਾਈ, ਜੇਕਰ ਤੁਹਾਡੇ ਸਿਰ ਵਿੱਚ ਦਰਦ ਰਹਿੰਦਾ, ਜਿਸ ਕਾਰਨ ਤੁਹਾਨੂੰ ਨੀਂਦ ਵੀ ਚੰਗੀ ਨਹੀਂ ਆਉਂਦੀ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰ ਜਾਂ ਮੱਥੇ ਦੇ ਉੱਪਰ ਦੇਸੀ ਘਿਓ ਦੀ ਮਾਲਿਸ਼ ਕਰ ਲਓ। ਇਸ ਦੇ ਨਾਲ ਤੁਹਾਡਾ ਸਿਰ ਦਰਦ ਦੂਰ ਹੋ ਜਾਵੇਗਾ ਤੇ ਨਾਲ ਹੀ ਤੁਹਾਨੂੰ ਨੀਂਦ ਵੀ ਬਹੁਤ ਚੰਗੀ ਆਵੇਗੀ। ਨੰਬਰ ਤੇਈ, ਜੌਂ, ਛੋਲੇ ਅਤੇ ਮੱਕੀ ਦੇ ਆਟੇ ਨੂੰ ਮਿਲਾ ਕੇ ਖਾਣ ਦੇ ਨਾਲ ਸ਼ੂਗਰ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਚੌਵੀ, ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਸੇਬ ਖਾਣ ਦੇ ਨਾਲ ਤੁਹਾਨੂੰ ਕਦੇ ਕਬਜ਼ ਦੀ ਦਿੱਕਤ ਨਹੀਂ ਹੁੰਦੀ। ਨੰਬਰ ਪੱਚੀ, ਚੁਕੰਦਰ ਦੇ ਰਸ ਵਿੱਚ ਨਿੰਮ ਦਾ ਪਾਣੀ ਮਿਲਾ ਕੇ ਵਾਲਾਂ ਉੱਪਰ ਲਗਾਉਣ ਦੇ ਨਾਲ ਡੈਂਡਰਫ ਤੋਂ ਛੁਟਕਾਰਾ ਮਿਲ ਜਾਂਦਾ। ਨੰਬਰ ਛੱਬੀ, ਰਾਤ ਨੂੰ ਘੱਟ ਖਾਣਾ ਖਾਣ ਦੇ ਨਾਲ ਮੋਟਾਪਾ ਨਹੀਂ ਵੱਧਦਾ। ਨੰਬਰ ਸਤਾਈ, ਦਹੀਂ ਖਾਣ ਦੇ ਨਾਲ ਡਿਪਰੈਸ਼ਨ ਅਤੇ ਦਿਮਾਗੀ ਬਿਮਾਰੀਆਂ ਤੋਂ ਰਾਹਤ ਮਿਲਦੀ ਆ। ਨੰਬਰ ਅਠਾਈ, ਹਾਜ਼ਮਾ ਠੀਕ ਰੱਖਣ ਦੇ ਲਈ ਰੋਜ਼ਾਨਾ ਇੱਕ ਗਲਾਸ ਪਾਣੀ ਵਿੱਚ ਇੱਕ ਨਿੰਬੂ ਦਾ ਰਸ ਅਤੇ ਇੱਕ ਚੁਟਕੀ ਕਾਲੀ ਮਿਰਚ ਅਤੇ ਥੋੜ੍ਹਾ ਜਿਹਾ ਸੇਂਧਾ ਨਮਕ ਮਿਲਾ ਕੇ ਪੀ ਲਓ। ਨੰਬਰ ਉਨੱਤੀ, ਲਾਲ ਮਿਰਚ ਤੁਹਾਨੂੰ ਦਿਲ ਦੇ ਦੌਰੇ ਤੋਂ ਬਚਾਉਂਦੀ ਹੈ ਅਤੇ ਕਾਲੀ ਮਿਰਚ ਹਾਜ਼ਮਾ ਠੀਕ ਰੱਖਣ 'ਚ ਮਦਦ ਕਰਦੀ ਆ ਅਤੇ ਇਸ ਲਈ ਦੋਵਾਂ ਦਾ ਨਿਯਮਤ ਰੂਪ ਵਿੱਚ ਇਸਤੇਮਾਲ ਕਰਨਾ ਚਾਹੀਦਾ ਅਤੇ ਨਿਯਮਤ ਮਾਤਰਾ 'ਚ ਜ਼ਰੂਰ ਸੇਵਨ ਕਰੋ। ਨੰਬਰ ਤੀਹ, ਰੋਜ਼ਾਨਾ ਇੱਕ ਛੋਟਾ ਜਿਹਾ ਅਦਰਕ ਦਾ ਟੁਕੜਾ ਖਾਣ ਦੇ ਨਾਲ ਪੇਟ ਦੀ ਗੈਸ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਇਕੱਤੀ, ਦੁੱਧ ਦੇ ਨਾਲ ਕਦੇ ਵੀ ਖੱਟੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਹ ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਸਕਦੀਆਂ ਨੇ। ਨੰਬਰ ਬੱਤੀ, ਜੇਕਰ ਤੁਹਾਡੇ ਦੰਦ ਖੱਟੇ ਹੋ ਗਏ ਆ ਤਾਂ ਬਦਾਮਾਂ ਦਾ ਸੇਵਨ ਕਰ ਲਓ, ਇਸ ਦੇ ਨਾਲ ਦੰਦਾਂ ਦਾ ਖੱਟਾਪਨ ਦੂਰ ਹੋ ਜਾਵੇਗਾ। ਨੰਬਰ ਤੇਤੀ, ਬਿਨਾਂ ਦੁੱਧ ਦੇ ਚਾਹ ਪੀਣ ਦੇ ਨਾਲ ਮੋਟਾਪੇ ਦੀ ਸਮੱਸਿਆ ਕਦੇ ਵੀ ਨਹੀਂ ਹੁੰਦੀ। ਨੰਬਰ ਚੌਂਤੀ, ਤਰਬੂਜ਼ ਦਾ ਨਿਯਮਤ ਮਾਤਰਾ ਵਿੱਚ ਸੇਵਨ ਕਰਨ ਦੇ ਨਾਲ ਪੇਟ ਦੀਆਂ ਸਮੱਸਿਆਵਾਂ ਤੋਂ ਰਾਹਤ ਮਿਲਦੀ ਆ। ਨੰਬਰ ਪੈਂਤੀ, ਨਾਰੀਅਲ ਦੇ ਤੇਲ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਕੇ ਸਿਰ ਉੱਪਰ ਲਗਾਉਣ ਦੇ ਨਾਲ ਸਿਰ ਦੀ ਖੁਸ਼ਕੀ ਦੂਰ ਹੋ ਜਾਂਦੀ ਆ। ਨੰਬਰ ਛੱਤੀ, ਖਾਣਾ ਖਾਂਦੇ ਸਮੇਂ ਘੱਟ ਰੋਟੀ ਅਤੇ ਸਬਜ਼ੀ ਜ਼ਿਆਦਾ ਖਾਓ, ਇਹ ਤੁਹਾਡੇ ਸਰੀਰ ਦੇ ਲਈ ਬਹੁਤ ਜ਼ਿਆਦਾ ਚੰਗਾ ਹੈ। ਨੰਬਰ ਸੈਂਤੀ, ਗਰਮੀਆਂ ਵਿੱਚ ਬਾਹਰੋਂ ਆ ਕੇ ਇੱਕਦਮ ਕਦੇ ਵੀ ਨਹੀਂ ਨਹਾਉਣਾ ਚਾਹੀਦਾ, ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਗਰਮ ਸਰਦ ਹੋਣ ਦੀ ਸਮੱਸਿਆ ਹੋ ਸਕਦੀ ਆ। ਨੰਬਰ ਅਠੱਤੀ, ਉਲਟੀ ਗਿਣਤੀ ਕਰਨ ਦੇ ਨਾਲ ਤੁਹਾਨੂੰ ਆਪਣੇ ਗੁੱਸੇ ਨੂੰ ਨਿਯੰਤਰਣ ਕਰਨ ਵਿੱਚ ਮਦਦ ਮਿਲ ਸਕਦੀ ਆ। ਇਸ ਲਈ ਜਦੋਂ ਵੀ ਗੁੱਸਾ ਆਵੇ ਆਪਣੇ ਸਾਹ ਉੱਪਰ ਧਿਆਨ ਕੇਂਦਰਿਤ ਕਰੋ ਅਤੇ ਉਲਟੀ ਗਿਣਤੀ ਕਰਨਾ ਸ਼ੁਰੂ ਕਰ ਦਿਓ, ਇਹ ਤੁਹਾਡੇ ਲਈ ਚੰਗਾ ਹੋਵੇਗਾ। ਨੰਬਰ ਅਠੱਤੀ, ਹਰ ਵਕਤ ਖਾਣਾ ਖਾਣਾ ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ ਹੈ, ਇਸ ਲਈ ਕੋਸ਼ਿਸ਼ ਕਰੋ ਕਿ ਘੱਟ ਤੋਂ ਘੱਟ ਖਾਓ। ਨੰਬਰ ਉਨਤਾਲੀ, ਖੜ੍ਹੇ ਹੋ ਕੇ ਬਾਥਰੂਮ ਕਰਨ ਦੇ ਨਾਲ ਤੁਹਾਡਾ ਦਿਮਾਗ ਕਮਜ਼ੋਰ ਹੋ ਜਾਂਦਾ। ਨੰਬਰ ਚਾਲੀ, ਅੱਧਾ ਚਮਚ ਹਲਦੀ ਅਤੇ ਨਮਕ ਪਾਣੀ ਵਿੱਚ ਮਿਲਾ ਕੇ ਪੀਣ ਦੇ ਨਾਲ ਗੈਸ ਸੰਬੰਧੀ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਨੰਬਰ ਇਕਿਆਲੀ, ਜੇਕਰ ਤੁਹਾਡੇ ਦਿਲ ਵਿੱਚ ਦਰਦ ਹੁੰਦਾ ਹੋਵੇ ਤਾਂ ਦੋ ਤੋਂ ਤਿੰਨ ਇਲਾਇਚੀਆਂ ਦਾ ਸੇਵਨ ਕਰੋ। ਨੰਬਰ ਬਿਆਲੀ, ਸਵੇਰੇ ਖਾਲੀ ਪੇਟ ਗੁਨਗੁਨਾ ਪਾਣੀ ਪੀਣ ਦੇ ਨਾਲ ਵਜ਼ਨ ਘੱਟ ਹੋ ਜਾਂਦਾ ਅਤੇ ਚਿਹਰਾ ਵੀ ਗੋਰਾ ਹੁੰਦਾ। ਨੰਬਰ ਤਰਤਾਲੀ, ਨਿੰਬੂ ਦਾ ਰਸ ਪਾਣੀ ਵਿੱਚ ਮਿਲਾ ਕੇ ਪੀਣ ਦੇ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਆ। ਨੰਬਰ ਚੁਤਾਲੀ, ਬਹੁਤ ਜ਼ਿਆਦਾ ਦੇਰ ਤੱਕ ਇੱਕ ਜਗ੍ਹਾ 'ਤੇ ਬੈਠਣ ਦੇ ਨਾਲ ਦਿਮਾਗ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਜੇ ਬੈਠਣ ਵਾਲਾ ਕੰਮ ਆ ਤਾਂ ਵਿੱਚ ਦੀ ਗੇੜੇ ਜ਼ਰੂਰ ਦਿਓ। ਨੰਬਰ ਪੰਤਾਲੀ, ਖੀਰਾ ਜ਼ਿਆਦਾ ਖਾਣ ਦੇ ਨਾਲ ਸਾਹ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਛਿਆਲੀ, ਡੋਸੇ ਨੂੰ ਕੁਰਕੁਰਾ ਬਣਾਉਣ ਦੇ ਲਈ ਇਸ ਵਿੱਚੋਂ ਮੇਥੀ ਦਾਣਾ ਪਾਊਡਰ ਮਿਲਾ ਦਿਓ। ਨੰਬਰ ਸੰਤਾਲੀ, ਸੂਪ ਬਣਾਉਂਦੇ ਸਮੇਂ ਸਬਜ਼ੀਆਂ ਨੂੰ ਜ਼ਰੂਰਤ ਤੋਂ ਜ਼ਿਆਦਾ ਨਾ ਉਬਾਲੋ, ਇਸ ਨਾਲ ਸੂਪ ਜ਼ਿਆਦਾ ਸਵਾਦ ਬਣੇਗਾ। ਨੰਬਰ ਅਠਤਾਲੀ, ਨਿੰਮ ਦੀ ਦਾਤਣ ਕਰਨ ਦੇ ਨਾਲ ਦੰਦ ਕਦੇ ਵੀ ਕੀੜਾ ਨਹੀਂ ਲੱਗਦਾ। ਨੰਬਰ ਉਣੰਜਾ, ਦੁੱਧ ਵਿੱਚ ਖਜੂਰ ਮਿਲਾ ਕੇ ਪੀਣ ਦੇ ਨਾਲ ਕੱਦ ਜਲਦੀ ਲੰਬਾ ਹੋ ਜਾਂਦਾ ਹੈ। ਨੰਬਰ ਪੰਜਾਹ, ਕਰੇਲੇ ਦੇ ਰਸ ਵਿੱਚ ਖੰਡ ਮਿਲਾ ਕੇ ਪੀਣ ਦੇ ਨਾਲ ਤੁਹਾਨੂੰ ਖੂਨੀ ਬਵਾਸੀਰ ਤੋਂ ਰਾਹਤ ਮਿਲਦੀ ਆ। ਨੰਬਰ ਇਕਵੰਜਾ, ਦਵਾਈਆਂ ਖਾ ਕੇ ਕਦੇ ਵੀ ਤੁਰੰਤ ਸੌਣਾ ਨਹੀਂ ਚਾਹੀਦਾ, ਇਹ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦਾ। ਨੰਬਰ ਬਵੰਜਾ, ਹਰ ਰੋਜ਼ ਇੱਕ ਸੇਬ ਖਾਣ ਦੇ ਨਾਲ ਡਾਕਟਰ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਤਰਵੰਜਾ, ਰੋਜ਼ਾਨਾ ਸਰ੍ਹੋਂ ਦੇ ਤੇਲ ਵਿੱਚ ਸੁੰਢ ਦਾ ਚੂਰਨ ਮਿਲਾ ਕੇ ਗਰਦਨ ਤੇ ਮਾਲਿਸ਼ ਕਰੋ ਅਤੇ ਰਾਤ ਨੂੰ ਸੁੰਢ ਅਤੇ ਅਸ਼ਵਗੰਧਾ ਮਿਲਾ ਕੇ ਇੱਕ ਚਮਚ ਗਰਮ ਦੁੱਧ ਨਾਲ ਲਓ, ਤੁਹਾਨੂੰ ਸਰਵਾਈਕਲ ਤੋਂ ਜਲਦੀ ਰਾਹਤ ਮਿਲ ਜਾਵੇਗੀ। ਨੰਬਰ ਚੁਰੰਜਾ, ਹਰ ਰੋਜ਼ ਸਵੇਰੇ ਇੱਕ ਗਲਾਸ ਗਰਮ ਪਾਣੀ ਪੀਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਪੇਟ ਵਿੱਚੋਂ ਜ਼ਹਿਰੀਲੇ ਪਦਾਰਥ ਬਾਹਰ ਆ ਜਾਂਦੇ ਅਤੇ ਪੇਟ ਸਾਫ਼ ਹੋ ਜਾਂਦਾ। ਨੰਬਰ ਪਚਵੰਜਾ, ਮੋਬਾਈਲ ਨੂੰ ਕਦੇ ਵੀ ਆਪਣੀ ਹਿੱਕ ਉੱਤੇ ਰੱਖ ਕੇ ਸੌਣਾ ਨਹੀਂ ਚਾਹੀਦਾ, ਕਿਉਂਕਿ ਇਸ ਵਿੱਚੋਂ ਭਿਆਨਕ ਰੇਡੀਏਸ਼ਨਾਂ ਨਿਕਲਦੀਆਂ ਨੇ, ਜਿਸ ਦੇ ਨਾਲ ਦਿਲ ਦੀਆਂ ਬਿਮਾਰੀਆਂ ਹੋਣ ਦਾ ਖਤਰਾ ਵੱਧ ਜਾਂਦਾ। ਨੰਬਰ ਛਪੰਜਾ, ਰਾਤ ਨੂੰ ਲਾਈਟ ਬੰਦ ਕਰਨ ਤੋਂ ਬਾਅਦ ਕਦੇ ਵੀ ਮੋਬਾਈਲ ਨਾ ਚਲਾਓ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ 'ਤੇ ਦੁੱਗਣਾ ਬੁਰਾ ਪ੍ਰਭਾਵ ਪੈਂਦਾ ਅਤੇ ਤੁਹਾਨੂੰ ਅੰਧਰਾਤਾ ਹੋਣ ਦਾ ਵੀ ਖਤਰਾ ਵੱਧ ਜਾਂਦਾ। ਨੰਬਰ ਸਤਵੰਜਾ, ਹਰ ਰੋਜ਼ ਸਵੇਰੇ ਖਾਲੀ ਪੇਟ ਨਿੰਬੂ ਦਾ ਰਸ ਪੀਣ ਦੇ ਨਾਲ ਗੁਰਦੇ ਦੀ ਪੱਥਰੀ ਕੁਝ ਦਿਨਾਂ ਵਿੱਚ ਹੀ ਟੁੱਟ ਕੇ ਬਾਹਰ ਆ ਜਾਂਦੀ ਆ। ਨੰਬਰ ਅਠਵੰਜਾ, ਸਰ੍ਹੋਂ ਦੇ ਤੇਲ ਨੂੰ ਹਲਕਾ ਜਿਹਾ ਗਰਮ ਕਰਕੇ ਸਿਰ ਉੱਪਰ ਮਾਲਿਸ਼ ਕਰਨ ਦੇ ਨਾਲ ਵਾਲ ਕਾਲੇ, ਲੰਬੇ ਅਤੇ ਸੰਘਣੇ ਹੋ ਜਾਂਦੇ ਨੇ। ਨੰਬਰ ਉਣਾਹਠ, ਜੇਕਰ ਤੁਹਾਨੂੰ ਕਦੇ ਵੀ ਥਕਾਵਟ ਮਹਿਸੂਸ ਹੋਣ ਲੱਗੇ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ, ਇਸ ਦੇ ਨਾਲ ਤੁਹਾਡੀ ਐਨਰਜੀ ਵੱਧ ਜਾਵੇਗੀ। ਨੰਬਰ ਸੱਠ, ਜੋ ਔਰਤਾਂ ਰਾਤ ਨੂੰ ਸੌਂਦੇ ਸਮੇਂ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਂਦੀਆਂ ਨੇ, ਉਹਨਾਂ ਦੀ ਸਕਿਨ ਬਹੁਤ ਜ਼ਿਆਦਾ ਟਾਈਟ ਰਹਿੰਦੀ ਆ ਅਤੇ ਉਹਨਾਂ ਦੇ ਚਿਹਰੇ 'ਤੇ ਝੁਰੜੀਆਂ ਵੀ ਨਹੀਂ ਪੈਂਦੀਆਂ, ਜਿਸ ਨਾਲ ਉਹ ਹਮੇਸ਼ਾ ਜਵਾਨ ਨਜ਼ਰ ਆਉਂਦੀਆਂ ਰਹਿੰਦੀਆਂ ਨੇ। ਨੰਬਰ ਇਕਾਹਠ, ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀਣ ਦੇ ਨਾਲ ਤੁਹਾਡੀ ਨਜ਼ਰ ਬਹੁਤ ਤੇਜ਼ੀ ਨਾਲ ਵੱਧ ਜਾਂਦੀ ਆ। ਨੰਬਰ ਬਾਹਠ, ਮੇਥੀ ਦਾਣਾ ਖਾਣ ਦੇ ਨਾਲ ਛਾਤੀ ਦੀ ਕੋਈ ਵੀ ਤਕਲੀਫ ਹੋਵੇ ਜਾਂ ਫਿਰ ਬਲਗਮ ਬਣਨ ਦੀ ਬਿਮਾਰੀ ਹੋਵੇ, ਉਹ ਦੂਰ ਹੋ ਜਾਂਦੀ ਆ। ਨੰਬਰ ਤਰੇਹਠ, ਅਦਰਕ ਵਾਲਾ ਪਾਣੀ ਪੀਣ ਦੇ ਨਾਲ ਸਰੀਰ ਵਿੱਚ ਜੰਮਿਆ ਹੋਇਆ ਖੂਨ ਦੁਬਾਰਾ ਚੱਲਣਾ ਸ਼ੁਰੂ ਹੋ ਜਾਂਦਾ। ਨੰਬਰ ਚੌਂਹਠ, ਜਿਨ੍ਹਾਂ ਲੋਕਾਂ ਨੂੰ ਸਰੀਰਕ ਕਮਜ਼ੋਰੀ ਆ, ਉਹ ਇੱਕ ਗਲਾਸ ਦੁੱਧ ਵਿੱਚ ਇਲਾਇਚੀ ਦੇ ਦਾਣੇ ਨੂੰ ਉਬਾਲ ਕੇ ਪੀ ਲਿਆ ਕਰਨ, ਇਸ ਨਾਲ ਕਮਜ਼ੋਰੀ ਖਤਮ ਹੋ ਜਾਵੇਗੀ। ਨੰਬਰ ਪੈਂਹਠ, ਜੇਕਰ ਤੁਹਾਨੂੰ ਕੰਮ ਕਰਦੇ ਦੌਰਾਨ ਨੀਂਦ ਆਉਣ ਲੱਗੇ ਜਾਂ ਫਿਰ ਸੁਸਤੀ ਆਵੇ ਤਾਂ ਅਦਰਕ ਵਾਲਾ ਪਾਣੀ ਪੀ ਲਓ, ਅਦਰਕ ਵਾਲਾ ਪਾਣੀ ਸੁਸਤੀ ਨੂੰ ਬਿਲਕੁਲ ਖਤਮ ਕਰ ਦੇਵੇਗਾ। ਨੰਬਰ ਛਿਆਹਠ, ਜੇਕਰ ਜੇਵਰ ਅਤੇ ਗਹਿਣੇ ਦੇ ਡੱਬੇ ਵਿੱਚ ਇੱਕ ਚੌਕ ਦਾ ਟੁਕੜਾ ਤੁਸੀਂ ਰੱਖ ਦਿੰਦੇ ਹੋ, ਇਸ ਦੇ ਨਾਲ ਤੁਹਾਡੇ ਜੇਵਰ ਅਤੇ ਗਹਿਣੇ ਕਦੇ ਖਰਾਬ ਨਹੀਂ ਹੁੰਦੇ, ਨਾ ਹੀ ਕਾਲੇ ਪੈਂਦੇ ਆ। ਨੰਬਰ ਸਤਾਹਠ, ਲੱਤਾਂ ਦਾ ਦਰਦ ਜਾਂ ਫਿਰ ਲਕੋਰੀਏ ਨੂੰ ਖਤਮ ਕਰਨ ਲਈ ਰੋਜ਼ਾਨਾ ਤਕਰੀਬਨ ਵੀਹ ਦਿਨਾਂ ਤੱਕ ਸਵੇਰੇ ਦੇ ਸਮੇਂ ਸੱਤ ਬਦਾਮ ਖਾ ਲਿਆ ਕਰੋ। ਨੰਬਰ ਅਠਾਹਠ, ਜੇਕਰ ਤੁਹਾਨੂੰ ਪੇਟ ਦੀ ਕੋਈ ਬਿਮਾਰੀ ਹੈ ਤਾਂ ਮਸਰ ਦੀ ਦਾਲ ਜ਼ਿਆਦਾ ਖਾਇਆ ਕਰੋ, ਕਿਉਂਕਿ ਇਸ ਦੇ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਰਾਹਤ ਪਾਈ ਜਾ ਸਕਦੀ ਆ। ਨੰਬਰ ਉਣਹੱਤਰ, ਸਰ੍ਹੋਂ ਦਾ ਤੇਲ ਵਾਲਾਂ ਲਈ ਬਹੁਤ ਫਾਇਦੇਮੰਦ ਆ, ਇਹ ਵਾਲਾਂ ਨੂੰ ਜਲਦੀ ਸਫੇਦ ਹੋਣ ਤੋਂ ਰੋਕਦਾ। ਜੇਕਰ ਤੁਸੀਂ ਇਸ ਦੀ ਲਗਾਤਾਰ ਵਰਤੋਂ ਕਰਦੇ ਹੋ ਤਾਂ ਤੁਹਾਡੇ ਵਾਲ ਕਦੇ ਜਲਦੀ ਸਫੇਦ ਨਹੀਂ ਹੋਣਗੇ। ਨੰਬਰ ਸੱਤਰ, ਰਾਤ ਅਤੇ ਦੁਪਹਿਰੇ ਦੇ ਖਾਣੇ ਤੋਂ ਬਾਅਦ ਲਸਣ ਖਾਇਆ ਕਰੋ, ਇਸ ਦੇ ਨਾਲ ਤੁਹਾਡਾ ਵਜ਼ਨ ਤੇਜ਼ੀ ਨਾਲ ਘੱਟ ਜਾਵੇਗਾ। ਨੰਬਰ ਇਕਹੱਤਰ, ਸਰੀਰ ਦੀ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਸੱਤੂ ਦਾ ਸ਼ਰਬਤ ਬਹੁਤ ਜ਼ਰੂਰੀ ਆ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।